ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਮੇਰੀ ਵੀਡੀਓ ਦੇਖ ਕੇ ਵੀਰ ਬਣ ਕੇ ਕੋਈ ਨਾ ਠੱਗੀ ਦਾ ਸ਼ਿਕਾਰ ਜਾਂ ਕੋਈ ਘਾਟਾ ਨਾ ਖਾ ਲਿਓ। ਇਹ ਇੱਕ ਬੇਨਤੀ ਕਰਦਾ ਮੈਂ ਹਰ ਇੱਕ ਵੀਡੀਓ ਦੇ ਵਿੱਚ ਕਰਦਾਗਾ, ਕਿਉਂਕਿ ਜਿਵੇਂ ਜਿਵੇਂ ਹੁਣ ਲੋਕ ਪਸ਼ੂਆਂ ਦੀਆਂ ਵੀਡੀਓ ਪਾਉਂਦੇ ਆ, ਆਪਦੇ ਫਾਰਮ ਦੀਆਂ ਵੀਡੀਓ ਪਾਉਂਦੇ ਆ ਕਈ, ਉਹ ਚੀਜ਼ਾਂ ਦੇ ਨਾਲ ਨਾ ਅਸੀਂ ਦੇਖੋ ਦੇਖ ਉਹਨਾਂ ਕੰਮਾਂ ਨੂੰ ਕਰ ਲੈਣੇ। ਜਿਹੜਾ ਹੁਣ ਮੈਂ ਕੰਮ ਕਰ ਰਿਹਾ ਗਾ, ਮੇਰਾ ਕੰਮ ਦੇਖ ਕੇ ਕਈ ਵਾਰੀ ਐਡੇ ਵੱਡੇ ਪੱਧਰ ਤੇ, ਜਿਵੇਂ ਹੁਣ ਵੱਡੇ ਮੈਂ ਫਾਰਮ ਪਾਤੇ ਤਿੰਨ, ਤੇ ਤੁਸੀਂ ਵੀ ਨਾ ਵੱਡੇ ਫਾਰਮ ਪਾ ਲਿਓ। ਤੇ ਇਹ ਮੇਰੇ ਕੋਲੇ ਨਾ ਕਾਰਨ ਕੀ ਹੈ, ਮੇਰੇ ਕੋਲ ਬਹੁਤ ਸਾਰੇ ਭਰਾਵਾਂ ਦੇ ਫੋਨ ਆਉਂਦੇ ਆ, ਮੈਂ ਤਾਂ ਵੀਡੀਓ ਬਣਾ ਰਿਹਾ ਗਾ। ਤੇ ਕਈ ਬੰਦੇ ਆ ਕੇ ਗਏ ਆ, ਕਈ ਬੰਦਿਆਂ ਨੇ ਕਹਿੰਦੇ ਵੀ ਅਸੀਂ 20 ਬੱਕਰੀਆਂ ਲੈਣੀਆਂ, ਕਿਸੇ ਨੇ 15 ਲੈਣੀਆਂ, ਕਿਸੇ ਨੇ 25, ਕੋਈ 30। ਇੱਕ ਬੰਦੇ ਦਾ ਆਇਆ ਫੋਨ, ਕਹਿੰਦਾ ਮੈਂ 500 ਲੈਣੀ ਆ। ਤੇ ਮੈਂ ਤੁਹਾਨੂੰ ਇਹ ਦੱਸ ਦਿੰਦਾ, ਕਈ ਮੁੰਡੇ ਮੇਰੇ ਕੋਲ ਇਹੋ ਜਿਹੇ ਵੀ ਆਏ ਆ ਜਿਹੜੇ ਬੰਦਿਆਂ ਨੇ ਟ੍ਰੇਨਿੰਗ ਵੀ ਲਈ ਸੀਗੀ, ਵੱਡੇ ਪੱਧਰ ਤੇ ਪੰਗਾ ਲੈ ਲਿਆ ਤੇ ਉਹਨਾਂ ਦੇ ਫਾਰਮ ਹੈ ਜਿਹੜੇ ਫੇਲ ਹੋ ਗਏ ਆ। ਉਹ ਕਹਿੰਦੇ ਅਸੀਂ ਤਾਂ ਫਸ ਗਏ ਬਈ ਇਹਨਾਂ ਕੰਮਾਂ ਦੇ ਵਿੱਚ ਆ ਕੇ, ਸਾਡੇ ਤਾਂ ਹਿਸਾਬ 'ਚ ਨਹੀਂ ਆਉਂਦਾ, ਨਾ ਸਾਡੇ ਤੋਂ ਬੱਚੇ ਬਚਦੇ ਆ, ਨਾ ਸਾਡੇ ਤੋਂ ਬੱਕਰੀ ਰੱਜਦੀ ਆ, ਅਸੀਂ ਕੀ ਕਰੀਏ? ਮੈਂ ਸਾਰੇ ਭਰਾਵਾਂ ਨੂੰ ਹਮੇਸ਼ਾ ਬੇਨਤੀ ਕਰਦਾ ਹੁੰਦਾ, ਜੇ ਤੁਸੀਂ ਕੰਮ ਸ਼ੁਰੂ ਕਰਨਾ ਨਾ, ਵੱਡੇ ਪੱਧਰ ਤੇ ਪੰਗਾ ਨਾ ਲਿਓ ਵੀਰ ਬਣ ਕੇ, ਜ਼ਿਆਦੇ ਵੱਡੇ ਪੱਧਰ ਤੇ ਪੰਗਾ ਨਾ ਲਿਓ। ਕੰਮ ਕੋਈ ਵੀ ਨਹੀਂ ਮਾੜਾ ਹੈਗਾ। ਇਸ ਕਰਕੇ ਮੈਂ ਵਾਰ-ਵਾਰ ਰਿਕੁਐਸਟ ਕਰਦਾ, ਮੇਰੀ ਵੀਡੀਓ ਦੇਖ ਕੇ ਮੈਂ ਨਹੀਂ ਚਾਹੁੰਦਾ ਵੀ ਕੋਈ ਵੀ ਬੰਦਾ ਠੱਗੀ ਦਾ ਸ਼ਿਕਾਰ ਹੋ ਜੇ। ਸੋਸ਼ਲ ਮੀਡੀਆ ਦਾ ਯੁੱਗ ਹੈ, ਲੋਕ ਵੀਡੀਓ ਬਣਾਉਂਦੇ ਆ ਵਿਊ ਬਟੋਰਨ ਵਾਸਤੇ। ਉਹਨਾਂ ਨੂੰ ਕਿਸੇ ਦਾ ਨੁਕਸਾਨ ਹੋਵੇ, ਮੇਰੇ ਵਰਗੇ ਨੂੰ ਇਹ ਹੈਗਾ ਵੀ ਕਿਸੇ ਦਾ ਨੁਕਸਾਨ ਹੋ ਜੇ ਜਾਂ ਕਿਸੇ ਨੂੰ ਕੁਝ ਮਰਜ਼ੀ ਹੋ ਜੇ, ਪਰ ਮੇਰੇ ਵਿਊ ਆਉਣੇ ਚਾਹੀਦੇ ਨੇ। ਜੋ ਇਹੋ ਜਿਹਾ ਮਰਜ਼ੀ ਮੈਂ ਕੂੜ ਪ੍ਰਚਾਰ ਕਰ ਦਿਆਂ, ਜਿਹੋ ਜਿਹੀ ਮਰਜ਼ੀ ਲੋਕਾਂ ਨੂੰ ਮੈਂ ਵੀਡੀਓ ਪਰੋਸ ਕੇ ਦੇ ਦਾਂ, ਜਿਹਦਾ ਰਿਜ਼ਲਟ ਨਿਕਲੇ ਨਾ ਨਿਕਲੇ, ਪਰ ਮੇਰਾ ਹੱਲ ਹੋ ਜਾਵੇ। ਇਹ ਚੀਜ਼ਾਂ ਹੋ ਰਹੀਆਂ ਨੇ। ਵਿਊ ਦੇ ਚੱਕਰ ਦੇ ਵਿੱਚ ਆ ਕੇ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਫਸ ਨਾ ਜਾਓ। ਮੈਂ ਵਾਰ-ਵਾਰ ਸਾਰੇ ਭਰਾਵਾਂ ਨੂੰ ਇਹ ਰਿਕੁਐਸਟ ਕਰਦਾਗਾ, ਕਿਉਂਕਿ ਮੇਰੇ ਕੋਲੇ, ਮੈਂ ਤਲਵੰਡੀ ਸਾਬੋ ਸਾਡੇ ਇੱਕ ਵੀਰ ਸੀਗਾ, ਉਹਨੇ ਵੀਡੀਓ ਵੂਡੀਓ ਦੇਖ ਕੇ 100 ਬੱਕਰੀ ਇਕੱਠੀ ਲਈ ਸੀਗੀ ਤੇ ਵਿਚਾਰੇ ਨੇ ਘਾਟੇ ਨਾਲ ਅੱਧ ਮੁੱਲ 'ਚ ਵੀ ਨਹੀਂ ਦਿੱਤੇ, ਅੱਧ ਮੁੱਲ 'ਚ ਫੜਾਉਣੀਆਂ ਪਈਆਂ। ਐਵੇਂ ਜਿਵੇਂ ਹਰਿਆਣੇ ਤੋਂ ਇੱਕ ਮੇਰੇ ਕੋਲੇ ਵੀਰ ਆਏ ਸੀ, ਜਿਨ੍ਹਾਂ ਨੇ ਬਹੁਤ ਵੱਡਾ ਫਾਰਮ ਕਰ ਲਿਆ ਸੀਗਾ ਟ੍ਰੇਨਿੰਗ ਲੈ ਕੇ, ਤੇ ਉਹਨਾਂ ਤੋਂ ਬੱਚੇ ਹੀ ਨਹੀਂ ਬਚੇ ਵਿਚਾਰਿਆਂ ਤੋਂ, ਉਹਨਾਂ ਦਾ ਨੁਕਸਾਨ ਹੋ ਹੀ ਜਾਂਦਾ, ਹੁਣ ਵੀ ਹੋ ਰਿਹਾ ਹੈਗਾ। ਇਸ ਕਰਕੇ ਜੇ ਸ਼ੁਰੂ ਕਰਨਾ ਕੰਮ ਤਾਂ ਇੱਕ ਤੋਂ ਸ਼ੁਰੂ ਕਰਿਓ। ਮੈਂ ਇੱਕ ਤੋਂ ਸ਼ੁਰੂ ਕੀਤਾ ਸੀ ਬਾਈ, ਕਮ ਸੇ ਕਮ 3-4 ਮਹੀਨੇ ਇੱਕ ਜਾਨਵਰ ਰੱਖਿਆ, ਫਿਰ ਅਗਲੇ ਮਹੀਨੇ ਦੋ ਰੱਖੇ, ਤਿੰਨ ਰੱਖੇ, ਹੌਲੀ ਹੌਲੀ ਵਧਾ ਲਓ। ਵੱਡਾ ਤਾਂ ਜਿੱਡਾ ਮਰਜ਼ੀ ਕਰ ਲਿਓ ਯਾਰ, ਇੱਕ ਵਾਰੀ ਕੰਮ ਗਿਣਤੀ ਤਾਂ ਇੱਕ ਤੋਂ ਹੀ ਸ਼ੁਰੂ ਹੁੰਦੀ ਹੈ ਨਾ। ਕੇਰਾਂ ਕੰਮ ਤੁਸੀਂ ਛੋਟਾ ਸ਼ੁਰੂ ਕਰ ਲਓ, ਫਿਰ ਵੱਡਾ ਜਿੱਡਾ ਮਰਜ਼ੀ ਕਰ ਲਓ, ਚਾਹੇ ਤੁਸੀਂ ਡੇਅਰੀ ਫਾਰਮ ਕਰਨਾ, ਚਾਹੇ ਤੁਸੀਂ ਬੱਕਰੀ ਫਾਰਮ ਕਰਨਾ, ਕੁਝ ਵੀ ਕਰਨਾ ਹੈਗਾ, ਜੋ ਕੰਮ ਵੀ ਕਰਨਾ ਹੈ, ਛੋਟੇ ਤੋਂ ਸ਼ੁਰੂ ਕਰ ਲਓ। ਜੇ ਕਿਸੇ ਨੇ ਰੈਸਟੋਰੈਂਟ ਵਾਸਤੇ ਸੋਚ ਰਿਹਾ ਕੰਮ, ਪਹਿਲਾਂ ਇੱਕ ਰੇਹੜੀ ਲਾ ਲਓ ਯਾਰ ਜੂਸ ਦੀ, ਠੀਕ ਹੈ, ਉਦੋਂ ਬਾਅਦ ਚਾਹੇ 5 ਸਟਾਰ ਹੋਟਲ ਬਣਾ ਲਓ। ਇਹੀ ਸਾਰੇ ਕਿੱਤਿਆਂ ਦੇ ਵਿੱਚ ਹੀ ਹੁੰਦਾ ਹੈਗਾ। ਸਬਰ ਬਹੁਤ ਜ਼ਰੂਰੀ ਹੈ, ਸਿੱਖਣਾ ਸਮਝਣਾ ਬਹੁਤ ਜ਼ਰੂਰੀ ਹੈ। ਜ਼ਰੂਰੀ ਨਹੀਂ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਸੁਣ ਰਹੇ ਹੋ, ਸਹੀ ਹੋਵੇ, ਉਹਨੂੰ ਆਪਦੇ ਦਿਮਾਗ ਮੁਤਾਬਕ ਵੀ ਤਰਕ ਕਰੋ। ਭਗਤ ਸਿੰਘ ਨੇ ਇੱਕ ਗੱਲ ਕਹੀ ਸੀ, ਕਹਿੰਦਾ ਕਿਤਾਬਾਂ 'ਚ ਲਿਖਿਆ ਤੇ ਕਿਸੇ ਦਾ ਬੋਲਿਆ ਜ਼ਰੂਰੀ ਨਹੀਂ ਉਹ ਸੱਚ ਹੋਵੇ।
ਉਹਨੂੰ ਆਪਦੇ ਦਿਮਾਗ ਅਨੁਸਾਰ ਤਰਕ ਕਰੋ ਉਸਦਾ, ਫਿਰ ਉਹਦਾ ਸਿੱਟਾ ਨਿਕਲੋ। ਹਰ ਇੱਕ ਗੱਲ ਦਾ ਤਰਕ ਆਪਦੇ ਦਿਮਾਗ ਦੇ ਵਿੱਚ ਵਿਚਾਰਿਆ ਕਰੋ। ਰੀਲ ਤੇ ਰਿਐਲਿਟੀ ਦੇ ਵਿੱਚ ਬਹੁਤ ਫਰਕ ਹੁੰਦਾ ਹੈਗਾ, ਠੀਕ ਹੈ। ਆਹ ਜਿਹੜੀਆਂ ਚੀਜ਼ਾਂ ਹੁੰਦੀਆਂ ਇੱਕ ਫਿਲਮੀ ਸੀਨ ਤੇ ਫਿਲਮ ਦੇ ਵਿੱਚ ਕੀ ਕੁਝ ਹੋ ਜਾਂਦਾ, ਅਸਲ ਜ਼ਿੰਦਗੀ ਦੇ ਵਿੱਚ ਉਹ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ। ਇਸ ਕਰਕੇ ਸੋਸ਼ਲ ਮੀਡੀਆ ਦੇ ਵਿੱਚ ਵੀਡੀਓ ਦੇਖ ਕੇ ਵੀਰ ਬਣ ਕੇ ਠੱਗੀ ਦਾ ਸ਼ਿਕਾਰ ਨਾ ਹੋ ਜਾਓ। ਕਈ ਵਾਰੀ ਮੇਰੇ ਵਰਗੇ ਗੱਲਾਂ ਕੁਝ ਹੋਰ ਕਰ ਜਾਂਦੇ ਹੁੰਦੇ ਆ ਤੇ ਫਸਾ ਕਿਸੇ ਪਾਸੋਂ ਹੋਰ ਲੈਂਦੇ ਹੁੰਦੇ ਆ। ਕਦੇ ਵੀ ਕਿਸੇ ਦੇ ਬੰਦੇ ਦੇ ਉੱਤੇ ਇਤਬਾਰ, ਇੱਕ ਵਾਰੀ ਤੁਸੀਂ ਮਿਲ ਕੇ, ਇੱਕ ਵਾਰੀ ਉਹਨੂੰ ਵੇਖ ਕੇ, ਉਹਦੇ ਨਾਲ ਬੈਠ ਕੇ ਬੰਦੇ ਨੂੰ ਜੱਜਮੈਂਟ ਨਹੀਂ ਕਰ ਸਕਦੇ। ਬਹੁਤ ਸਾਰੇ ਲੋਕਾਂ ਦੀ ਜੱਜਮੈਂਟ, ਜਿਹੜੇ ਚਤਰ ਤੇ ਚਲਾਕ ਲੋਕ, ਭੋਲੇ ਭਾਲੇ ਲੋਕਾਂ ਦੀ ਜੱਜਮੈਂਟ ਹੋ ਜਾਂਦੀ ਆ। ਜਿਹੜਾ ਮੇਰੇ ਵਰਗਾ ਬਹੁਤ ਚੁਸਤ ਚਲਾਕ ਬੰਦਾ ਹੋਵੇ, ਉਹਦੀ ਇੱਕ ਵਾਰੀ ਨਾਲ ਜੱਜਮੈਂਟ ਕਰਨੀ ਬਹੁਤ ਔਖੀ ਆ। ਇਸ ਕਰਕੇ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਵੀ ਨਹੀਂ ਹੁੰਦੀ, ਬੰਦਾ ਧਿਜਾ ਕੇ ਬੰਦੇ ਅੱਜ ਕੱਲ ਰਗੜ ਦਿੰਦੇ ਆ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ, ਜਿਨ੍ਹਾਂ ਨੇ ਵੀ ਕੰਮ ਕਰਨਾ ਹੈਗਾ, ਮੇਰੀ ਵੀਡੀਓ ਤੁਸੀਂ ਬਹੁਤ ਸਾਰਾ ਪਿਆਰ ਸਤਿਕਾਰ ਦੇ ਹੋ, ਵੀਡੀਓ ਬਹੁਤ ਦੇਖ ਰਹੇ ਹੋ, ਵੀਡੀਓ ਦੇਖ ਕੇ ਕਹਿ ਰਹੇ ਸੀ ਜਾਨਵਰ ਰੱਖਣੇ ਆ, ਤਾਂ ਤੁਸੀਂ ਵੀਰ ਬਣ ਕੇ ਇਹ ਪੰਗਾ ਨਾ ਲਿਓ। ਜਿੰਨੇ ਮੇਰੇ ਵੀਡੀਓ ਦੇਖ ਰਹੇ ਹੋ, ਵੀਰ ਬਣ ਕੇ ਮੇਰੇ ਪੇਜ ਨੂੰ ਤੁਸੀਂ ਵਿਊ ਬਹੁਤ ਦੇ ਰਹੇ ਹੋ, ਫੋਲੋ ਵੀ ਕਰ ਲਿਆ ਕਰੋ, ਨਾਲ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ, ਤਾਂ ਜੋ ਇਹ ਚੀਜ਼ ਦੇ ਵਿੱਚ ਪਤਾ ਲੱਗ ਸਕੇ, ਹਨਾ। ਨੈਗੇਟਿਵ ਪੋਜ਼ਿਟਿਵ ਜੋ ਮਰਜ਼ੀ ਕਮੈਂਟ ਦਿਓ, ਕੋਈ ਚੱਕਰ ਨਹੀਂ ਹੈਗਾ, ਉਹਦੇ ਵਿੱਚ ਆਪਾਂ ਜਵਾਬ ਦੇਵਾਂਗੇ। ਜਿਹੜੀ ਗੱਲ ਸੱਚਾਈ ਆ, ਸੱਚਾਈ ਦਾ ਜਵਾਬ ਦੇਣਾ ਬਹੁਤ ਸੌਖਾ ਹੈਗਾ। ਜੇ ਝੂਠ ਬੋਲਿਆ ਜਾਂਦਾ ਹੈਗਾ ਤਾਂ ਉਹਦਾ ਜਵਾਬ ਨਹੀਂ ਹੁੰਦਾ। ਕੱਲ ਮੈਂ ਆਪਣੇ ਫਾਰਮ ਦੇ ਉੱਤੇ ਵੀਡੀਓ ਪਾਈ ਸੀਗੀ, ਬਹੁਤ ਸਾਰੇ ਭਰਾਵਾਂ ਨੂੰ ਯਕੀਨ ਨਹੀਂ ਹੋਇਆ ਵੀ ਇੰਨੇ ਪੈਸੇ ਥੋੜ੍ਹੇ ਨਾਲ ਫਾਰਮ ਤਿਆਰ ਹੋ ਸਕਦਾ। ਪਰ ਮੈਂ ਰਿਐਲਿਟੀ ਦੇ ਵਿੱਚ ਕਹਿ ਰਿਹਾ, ਜੇ ਕੋਈ ਮੇਰੇ ਨੇੜੇ ਦੇ ਏਰੀਏ ਦੇ ਵਿੱਚ ਆ, ਮੇਰੇ ਬਹੁਤ ਸਾਰੇ ਭਰਾਵਾਂ ਵੀ ਸਾਡਾ ਕਹਿੰਦੇ, ਮੈਂ ਉਹਨਾਂ ਨੂੰ 17,786 ਰੁਪਏ ਦਾ ਖਰਚਾ ਦੱਸਿਆ ਸੀਗਾ। ਬਹੁਤ ਸਾਰਿਆਂ ਨੇ ਇਹ ਕਿਹਾ ਸੀ ਵੀ ਯਾਰ ਅਸੀਂ 35-35 ਹਜ਼ਾਰ ਰੁਪਏ ਦੇ ਦਿਆਂਗੇ, ਸਾਡੇ ਫਾਰਮ ਬਣਾ ਕੇ ਦੇ ਦਿਓ। ਜੇ ਕੋਈ ਤਲਵੰਡੀ ਸਾਬੋ ਏਰੀਏ, ਰਾਮੇ ਏਰੀਏ ਦਾ ਨੇੜੇ ਦਾ ਤਾਂ ਸੰਪਰਕ ਕਰ ਲਿਓ। ਇੱਟ ਮੈਂ ਪੁਰਾਣੀ ਲਾਈ ਸੀ 3000 ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਇੱਟ ਦਾ ਅਰੇਂਜਮੈਂਟ ਕਰਾ ਦਿਓ। ਤੁਹਾਡਾ ਫਾਰਮ ਹੈ ਜਿਹੜਾ ਮੈਂ ਸਸਤਾ ਰੇਟ ਦੇ ਵਿੱਚ ਕਰਵਾ ਦੂੰਗਾ, ਕੋਈ ਵੱਧ ਪੈਸੇ ਨਹੀਂ ਲੈਣੇ। ਤੁਸੀਂ ਕਿਸੇ ਵੀ ਬੰਦੇ ਨੇ ਕੰਮ ਸ਼ੁਰੂ ਕਰਨਾ ਹੋਇਆ, ਜਦੋਂ ਮਰਜ਼ੀ ਫੋਨ ਕਰਕੇ ਮੈਥੋਂ ਪੁੱਛੀ ਚੱਲਿਓ, ਕਿੰਨੀ ਉਹ ਸਿਸਟਮ ਰੱਖਣਾ, ਕੀ ਗੱਲਬਾਤ ਰੱਖਣੀ, ਜਿਵੇਂ ਜਿਵੇਂ, ਕਿਉਂ ਮੈਂ ਤਿੰਨ ਫਾਰਮ ਬਣਾ ਲਏ, ਤਿੰਨਾਂ ਦੇ ਵਿੱਚ ਵੱਖੋ ਵੱਖਰੀਆਂ ਚੀਜ਼ਾਂ ਨੇ। ਇੱਕ ਦੇ ਵਿੱਚ ਕੋਈ ਇਹਦੇ 'ਚ ਗੇਟ ਵੱਡੇ ਰੱਖੇ ਗਏ, ਇਹਦੇ ਵਿੱਚ ਜਿਹੜਾ ਸਿਸਟਮ ਕੀਤਾ ਗਿਆ ਸੀ, ਇਹਦੇ ਜਿਹੜੇ ਦਰਵਾਜ਼ਾ, ਜਿਹੜੀ ਇਹਦੀ ਛੱਤ ਸੀਗੀ, ਉਹ ਹਿਸਾਬ ਦਾ ਸਿਸਟਮ ਸੀਗਾ। ਉਹਦੇ ਵਿੱਚ ਜਾ ਕੇ ਮੈਂ ਪਾਣੀ ਵਾਲੀ ਖੇਲ ਰੱਖ ਲਈ ਨਾਲ, ਹਨਾ। ਸਾਰੀਆਂ ਚੀਜ਼ਾਂ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਨੇ। ਪੁੱਛ ਜਦੋਂ ਮਰਜ਼ੀ ਲਿਓ, ਜਦੋਂ ਮੇਰੇ ਕੋਲ ਟਾਈਮ ਹੁੰਦਾ। ਕਈ ਵਾਰੀ ਫੋਨ ਬਾਹਲੇ ਆ ਜਾਂਦੇ ਆ ਵੀਰੇ, ਫੋਨ ਚੱਕੇ ਵੀ ਨਹੀਂ ਜਾਂਦੇ, ਕਿਉਂ ਹੋਰ ਵੀ ਕੰਮ ਆ, ਇਕੱਲੇ ਇੱਕ ਕੰਮ ਦੇ ਆਪਾਂ ਉੱਤੇ ਨਹੀਂ ਰਹਿ ਸਕਦੇ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੇ ਵਿਊ ਦਿੱਤੇ ਆ। ਜਦੋਂ ਮਰਜ਼ੀ ਪੁੱਛ ਸਕਦੇ ਹੋ, ਜੇ ਨਹੀਂ ਫੋਨ ਚੱਕਿਆ ਜਾਂਦਾ ਤਾਂ ਵਾਪਸ ਮੈਂ ਬੈਕ ਕਾਲ ਜ਼ਰੂਰ ਕਰ ਲੈਂਦਾ ਹੁੰਦਾਗਾ, ਕੋਈ ਟਾਈਮ ਲੱਗ ਜਾਂਦਾ ਹੁੰਦਾਗਾ। ਤੇ ਸੋਸ਼ਲ ਮੀਡੀਆ ਤੇ ਮੈਂ ਫੇਸਬੁੱਕ ਦੇ ਉੱਤੇ ਆਪਦਾ ਕੰਟੈਕਟ ਨੰਬਰ ਨਹੀਂ ਪਾ ਸਕਦਾ, ਕਿਉਂ ਮੇਰੇ ਕੋਲ ਫੋਨ ਇੰਨੇ ਆ ਜਾਂਦੇ ਆ, ਮੁੜ ਕੇ ਆਪਦਾ ਕੰਮ ਹੀ ਨਹੀਂ ਹੁੰਦਾ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਸਾਰਾ ਪਿਆਰ ਤੇ ਸਤਿਕਾਰ। ਤੁਸੀਂ ਇੰਨੀਆਂ ਵੀਡੀਓ ਨੂੰ ਜਿਹੜੇ ਹੈਗੇ ਆ ਪਸੰਦ ਕਰ ਰਹੇ ਹੋ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।